ਖਬਰ ਹੁਸ਼ਿਆਰਪੁਰ ਤੇ ਮੁਹੱਲਾ ਨਿਊ ਮੰਡੀ ਗੋਕਲ ਨਗਰ ਤੋਂ ਹੈ, ਜਿੱਥੋਂ ਦਾ ਇੱਕ 14 ਸਾਲਾ ਮੁੰਡਾ ਭੇਦ ਭਰੇ ਹਾਲਾਤਾਂ 'ਚ ਘਰੋਂ ਲਾਪਤਾ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲਾਪਤਾ ਹੋਏ ਬੱਚੇ ਪ੍ਰਭਜੋਤ ਸਿੰਘ ਦੀ ਮਾਤਾ ਜਸਵੀਰ ਕੌਰ ਨੇ ਦੱਸਿਆ ਕਿ ਉਹਨਾਂ ਦਾ ਬੱਚਾ ਬੀਤੇ ਸ਼ਨੀਵਾਰ ਨੂੰ ਸ਼ਾਮ 6 ਵਜੇ ਤੋਂ ਘਰੋਂ ਮੋਟਰਸਾਈਕਲ ਤੇ ਗਿਆ ਸੀ, ਪਰੰਤੂ ਮੁੜ ਕੇ ਵਾਪਸ ਨਹੀਂ ਆਇਆ ਤੇ ਪਰਿਵਾਰ ਵੱਲੋਂ ਉਸ ਦੀ ਕਾਫੀ ਜ਼ਿਆਦਾ ਭਾਲ ਕੀਤੀ ਗਈ ਤੇ ਰਿਸ਼ਤੇਦਾਰਾਂ ਤੱਕ ਵੀ ਪਹੁੰਚ ਕੀਤੀ ਗਈ, ਪਰੰਤੂ ਉਹਨਾਂ ਦੇ ਬੱਚੇ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਉਹਨਾਂ ਦੱਸਿਆ ਕਿ ਕਰੀਬ ਡੇਢ ਮਹੀਨੇ ਪਹਿਲਾਂ ਉਹਨਾਂ ਦਾ ਬੱਚਾ ਘਰੋਂ ਗੱਡੀ ਲੈ ਕੇ ਚਲਾ ਗਿਆ ਸੀ ਤੇ ਹਾਦਸਾ ਹੋ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਉਸ ਨੂੰ ਡਾਂਟਿਆ ਗਿਆ ਸੀ ਤੇ ਉਸ ਤੋਂ ਬਾਅਦ ਉਹ ਲਗਾਤਾਰ ਚੁੱਪ-ਚੁੱਪ ਰਹਿੰਦਾ ਸੀ ਤੇ 27 ਅਪ੍ਰੈਲ ਦਿਨ ਸ਼ਨੀਵਾਰ ਨੂੰ ਉਹ ਘਰੋਂ ਆਪਣੇ ਚਾਚੇ ਦਾ ਡਿਸਕਵਰ ਮੋਟਰਸਾਈਕਲ ਲੈ ਕੇ ਕਿਧਰੇ ਚਲਾ ਗਿਆ, ਪਰੰਤੂ ਵਾਪਸ ਨਹੀਂ ਆਇਆ, ਜਿਸ ਦੀ ਪਰਿਵਾਰ ਵੱਲੋਂ ਥਾਣਾ ਮਾਡਲ ਟਾਊਨ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਇਸ ਮੌਕੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਉਂਦੇ ਹੋਏ ਉਹਨਾਂ ਦੇ ਬੱਚੇ ਨੂੰ ਜਲਦ ਤੋਂ ਜਲਦ ਲੱਭਣ ਦੀ ਮੰਗ ਕੀਤੀ ਹੈ। Bureau report, Hoshiarpur.
Jasvir Kaur.
ਕਿਹੜਾ ਮੁਹੱਲਾ ਹੈ ਜੀ?
ਨਿਊ ਮੰਡੀ ਗੋਕਲ ਨਗਰ।
ਠੀਕ ਹੈ ਜੀ, ਤੇ ਕੀ ਬੇਟੇ ਦਾ ਕਿਆ ਨਾਮ ਹੈ ਜੀ?
ਪ੍ਰਭਜੋਤ ਸਿੰਘ।
ਕਿੰਨੀ ਉਮਰ ਹੈ ਉਹਦੀ?
14 ਸਾਲ।
ਕਿਹੜੀ ਕਲਾਸ ਪੜ੍ਹਦਾ ਹੈ?
8th class.
ਕੀ ਗੱਲਬਾਤ ਹੋਈ ਹੈ, ਘਰੋਂ ਚਲਾ ਗਿਆ ਤੁਸੀਂ ਦੱਸ ਰਹੇ ਹੋ?
ਕੁਛ ਵੀ ਨਹੀਂ, ਮੈਂ 6 ਕੁ ਵਜੇ ਨਾਲ ਮੋਟਰਸਾਈਕਲ ਲੈ ਕੇ ਘਰੋਂ ਬਿਨਾਂ ਦੱਸੇ ਕਿਸੇ ਨੂੰ ਮੋਟਰਸਾਈਕਲ ਲੈ ਕੇ ਨਿਕਲ ਗਿਆ ਅਤੇ ਸੈਟਰਡੇ ਦਾ ਮੁੜ ਕੇ ਵਾਪਸ ਨਹੀਂ ਆਇਆ ਘਰੇ।
ਕਿੰਨੇ ਵਜੇ ਗਿਆ ਸੀ ਸੱਚ ਦੇ?
ਸੈਟਰਡੇ 6 ਵਜੇ ਨਾਲ।
ਸ਼ਾਮ ਦੇ?
ਸ਼ਾਮ ਦੇ 6 ਵਜੇ।
ਤੇ ਬਾਈਕ ਕਿਹਦੀ ਲੈ ਕੇ ਗਿਆ ਆਪਣੀ?
ਬਾਈਕ ਘਰ ਦੀ, ਆਪਣੇ ਉਹਦੇ ਚਾਚੇ ਦੀ ਬਾਈਕ ਸੀਗੀ।
ਠੀਕ ਹੈ ਜੀ, ਤੇ ਕਿਹੜੇ ਸਕੂਲ 'ਚ ਪੜ੍ਹਦਾ ਬੱਚਾ?
ਇਹ ਗਿਆਨ ਨਿਕੇਤਨ ਸਕੂਲ।
ਠੀਕ ਹੈ ਜੀ, ਕਿਸੇ ਤੇ ਕੋਈ ਸ਼ੱਕ ਵਗੈਰਾ ਜਾਂ ਕੋਈ ਲੈ ਗਿਆ ਹੋਵੇ ਨਾਲ ਕੋਈ?
ਇੱਦਾਂ ਦਾ ਤਾਂ ਕੋਈ ਸ਼ੱਕ ਨਹੀਂ ਹੈਗੀ।
ਕੋਈ ਘਰ 'ਚ ਗੱਲਬਾਤ ਹੋਈ ਸੀਗੀ ਉਹਦੀ?
ਕੋਈ ਗੱਲਬਾਤ ਨਹੀਂ ਹੋਈ, ਕਿਸੇ ਨੇ ਕੁਛ ਨਹੀਂ ਕਿਹਾ ਉਹਨੂੰ।
ਠੀਕ ਹੈ। ਉਹਦੇ ਬਿਹੇਵੀਅਰ ਦੀ ਗੱਲ ਕਰੀਏ ਕਿਸ ਤਰ੍ਹਾਂ ਦਾ, ਕਿਸੇ ਨਾਲ ਕੋਈ ਲੜਾਈ ਝਗੜਾ ਸਕੂਲ ਦੇ ਵਿੱਚ ਹੋਇਆ ਹੋਵੇ, ਘਰ ਦੇ ਵਿੱਚ, ਗਲੀ?
ਨਹੀਂ, ਕਦੀ ਲੜਾਈ ਝਗੜਾ ਕੋਈ ਕਿਸੇ ਨਾਲ ਕੁਛ ਨਹੀਂ ਕੀਤਾ। ਉੱਦਾਂ ਸ਼ਰਾਰਤੀ ਜ਼ਰੂਰ ਆ, ਬਟ ਲੜਾਈ ਝਗੜਾ ਨਹੀਂ ਕੀਤਾ।
ਕੋਈ ਘਰ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੋਵੇ?
ਮਹੀਨਾ ਡੇਢ ਮਹੀਨਾ ਪਹਿਲਾਂ ਹੋਈ ਸੀਗੀ।
ਕਿਆ ਗੱਲਬਾਤ ਹੋਈ ਸੀ?
ਉਸ ਗੱਡੀ ਲੈ ਗਿਆ ਸੀ ਬਿਨਾਂ ਦੱਸੇ, ਚਲਾਉਣ ਦੀ ਕੋਸ਼ਿਸ਼ ਕਰਦਾ ਪਿਆ ਸੀਗਾ, ਫਿਰ ਗੱਡੀ ਦਾ ਐਕਸੀਡੈਂਟ ਖੁਦ ਹੀ ਕਰ ਲਿਆ ਸੀ। ਬਟ ਇਹ ਹੈ ਕਿ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ ਉਹਦੇ ਵਿੱਚ, ਗੱਡੀ ਖਰਾਬ ਹੋਈ ਹੈ ਸਾਡੀ ਬਸ, ਉਹ ਵੀ ਆਪਣੀ ਗੱਡੀ ਸੀਗੀ।
ਕੋਈ ਡਾਂਟਿਆ ਸੀ ਬਸ ਉਹਨੂੰ?
ਉਦੋਂ ਹਾਂ, ਉਸ ਵੇਲੇ ਡਾਂਟਿਆ ਸੀਗਾ।
ਕੋਈ ਲੱਗਿਆ ਤੁਹਾਨੂੰ ਕਿ ਉਸ ਤੋਂ ਬਾਅਦ ਚੁੱਪ ਚੁੱਪ ਰਹਿੰਦਾ ਸੀ ਜਾਂ ਕੁਛ ਕਿੱਦਾਂ?
ਹਾਂ, ਉਸ ਤੋਂ ਬਾਅਦ ਚੁੱਪ ਚੁੱਪ ਰਹਿੰਦਾ ਸੀਗਾ, ਜ਼ਿਆਦਾ ਸ਼ਰਾਰਤ ਨਹੀਂ ਕਰਦਾ ਸੀ, ਬਸ ਆਪਸ 'ਚ ਦੋਨੋਂ ਭਰਾ ਮਸਤੀ ਜਿੱਦਾਂ ਕਰਦੇ ਹੁੰਦੇ ਆ, ਉਹੀ ਚੀਜ਼ ਸੀਗਾ, ਹੋਰ ਤਾਂ ਕੁਛ ਨਹੀਂ।
ਕੋਈ ਫਰੈਂਡ ਸਰਕਲ ਵਗੈਰਾ ਠੀਕ ਹੈ ਸਾਰਾ ਕੁਛ?
ਫਰੈਂਡ ਸਰਕਲ ਦੇ ਵਿੱਚ ਇੱਕ ਦੋ ਮੁੰਡੇ ਮੈਨੂੰ ਲੱਗੇ ਸੀ ਖਰਾਬ, ਬਟ ਉਹਨਾਂ ਨੂੰ ਅਸੀਂ ਵਾਰਨ ਕਰਕੇ ਆਏ ਸੀਗੇ ਕਿ ਇੰਨਾ ਦੂਰੀਆਂ ਬਣਾ ਕੇ ਰੱਖੋ। ਉਸ ਤੋਂ ਬਾਅਦ ਨਾ ਤਾਂ ਕੋਈ ਜ਼ਿਆਦਾ ਘਰ ਆਉਂਦਾ ਹੀ ਸੀਗਾ। ਮੈਂ ਵਰਕਿੰਗ ਜੋਬ ਕਰਦੀ ਹਾਂ, ਬਟ ਪਿੱਛੋਂ ਘਰ ਤੋਂ ਵੀ ਪਤਾ ਲੱਗ ਜਾਂਦਾ ਜੇ ਕੋਈ ਆਉਂਦਾ ਤਾਂ, ਇੱਦਾਂ ਕੋਈ ਆਉਂਦਾ ਨਹੀਂ ਸੀ।
ਫਾਦਰ ਸਾਹਿਬ ਕਿੱਥੇ ਨੇ?
ਫਾਦਰ ਇਹਨਾਂ ਦੇ ਬਾਹਰ ਨੇ।
ਠੀਕ ਹੈ ਜੀ, ਤੇ ਹੁਣ ਤੁਸੀਂ ਕਿਹੜੀ ਕਿਹੜੀ ਜਗ੍ਹਾ ਉਹਨੂੰ ਲੱਭਿਆ ਤੁਸੀਂ?
ਅਸੀਂ ਟਿੱਬਾ ਸਾਹਿਬ ਗਏ ਆ ਅਤੇ ਦੋਨੋਂ ਮੁੰਡੇ ਇੱਥੇ ਟਿੱਬਾ ਸਾਹਿਬ ਦੇ, ਇੱਕ ਇੱਥੇ ਨਾਲ ਹੀ ਟਿਊਬਵੈੱਲ ਕੋਲ ਰਹਿਣ ਵਾਲਾ, ਉਹਨਾਂ ਦੇ ਘਰ ਗਏ ਸੀਗੇ। ਫਿਰ ਫੁੱਟਬਾਲ ਗਰਾਊਂਡ ਗਏ ਆ ਦੇਖਣ ਵਾਸਤੇ ਅਤੇ ਉੱਥੇ ਰੇਲਵੇ ਮੰਡੀ ਗਰਾਊਂਡ ਦੇਖ ਕੇ ਆਏ ਆ।
ਹੋਰ ਵੀ ਰਿਸ਼ਤੇਦਾਰ ਵਗੈਰਾ ਤੇ ਪਤਾ ਕੀਤਾ ਕਿ ਕਿਸੇ ਤੇ ਗਿਆ ਤਾਂ ਤੁਹਾਨੂੰ?
ਰਿਸ਼ਤੇਦਾਰ ਸਾਰੇ ਪਾਸੇ ਫੋਨ ਖੜਕਾਤੇ ਆ, ਜਿੱਦਾਂ ਸਟੇਟਸ ਪਾਇਆ ਸੀ ਸਭ ਨੂੰ ਪਤਾ ਵੀ ਲੱਗ ਗਿਆ ਆ।
ਪੁਲਿਸ ਕੰਪਲੀਟ ਕਰ ਦਿੱਤੀ ਹੋਈ ਹੈ?
ਪੁਲਿਸ ਕੰਪਲੇਂਟ ਵੀ ਕੀਤੀ ਹੈ, ਕੱਲ੍ਹ ਸ਼ਾਮ ਦੀ ਕੀਤੀ ਸੀ, ਬਟ ਉਹਨਾਂ ਵੱਲੋਂ ਕੋਈ ਹਜੇ ਤੱਕਰ ਨਾ ਉਹਨਾਂ ਨੇ ਕਾਲ ਡਿਟੇਲ ਕਲਾਈ। ਘਰ ਦੇ ਕਹਿੰਦੇ ਸੀ ਘਰ ਤੋਂ ਨਿਕਲਣ ਪਹਿਲਾਂ ਉਹਨਾਂ ਨੇ 2:30 ਵਜੇ ਨਾਲ ਕਿਸੇ ਨੂੰ ਕਾਲ ਕੀਤੀ ਹੈ ਔਰ ਫੋਨ 'ਚੋਂ ਨੰਬਰ ਡਿਲੀਟ ਕਰ ਚੁੱਕੇ ਆ, ਤਾਂ ਉਹਦੀ ਨਾ ਤਾਂ ਰਿਕਾਰਡਿੰਗ ਕੀਤੀ। ਜੇ FIR ਆਪਾਂ ਮੰਗਿਆ, ਕਾਪੀ ਮੰਗੀ, ਪੁਲਿਸ ਵਾਲੇ ਨੇ FIR ਦੀ ਕਾਪੀ ਵੀ ਨਹੀਂ ਦਿੱਤੀ ਸਾਨੂੰ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਕਹਿੰਦਾ ਅਸੀਂ ਆਪ, ਮੈਂ ਤਾਂ ਕਹਿੰਦੀ ਕਿ ਲੱਭਣ 'ਚ ਹੈਲਪ ਕਰਨ, ਹੋਰ ਤਾਂ ਕੁਛ ਨਹੀਂ, ਸਾਥ ਦੇ ਦੇਣ ਕਿ ਅਸੀਂ ਇਕੱਲੇ ਕਿੱਥੇ ਜਾਈਏ ਨੱਠਣ।
ਕੋਈ ਮੋਬਾਈਲ ਵਗੈਰਾ ਵੀ ਨਾਲ ਲੈ ਕੇ ਗਿਆ ਉਹ?
ਮੋਬਾਈਲ ਨਹੀਂ ਹੈਗਾ ਉਹਦੇ ਕੋਲ, ਸਿਰਫ ਬਾਈਕ ਹੀ ਹੈ ਉਹਦੇ ਕੋਲ।
ਕੀ
ਬਾਈਕ ਦਾ ਨੰਬਰ ਹੈਗਾ PB 07 AN 1342।
ਜੇ ਦੇਖਦਾ ਹੋਵੇ ਵੀਡੀਓ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਸ ਇਹੀ ਹੈ ਕਿ ਜਿਹਨੂੰ ਵੀ ਲੱਭਦਾ ਆ, ਮੇਰੇ ਨੰਬਰ 'ਤੇ ਕੰਟੈਕਟ ਕਰਕੇ ਸਾਨੂੰ ਦੱਸੇ, ਜਿੱਥੇ ਵੀ ਹੈਗਾ ਬਸ ਸਹੀ ਸਲਾਮਤ ਘਰ ਨੂੰ ਆਵੇ।